ਹੈਲੋ, ਮੈਂ ਡਾਕਟਰ 13 ਕੌਰ ਆ ਗਈ ਹਾਂ ਤੁਹਾਡੀ ਕਚਹਿਰੀ 'ਚ ਲੈ ਕੇ ਇੱਕ ਨਵੀਂ ਵੀਡੀਓ। ਮੇਰਾ ਕਹਿਣਾ ਮੰਨੋਗੇ? ਜਰਾ ਅੱਖਾਂ ਬੰਦ ਕਰਿਓ, ਅੱਖਾਂ ਮੀਟ ਲਓ ਜਰਾ। ਹਾਂ, ਤੁਹਾਨੂੰ ਮੈਂ ਸੈਰ ਕਰਾਉਣਾ ਚਾਹੁੰਦੀ ਹਾਂ। ਕਿੱਥੇ ਦੀ ਭਲਾ ਗੈਸ ਕਰੋ? ਦੁਸਹਿਰਾ ਆਉਣ ਵਾਲਾ। ਚਲੋ ਚਲੀਏ, Treta Yuga ਦੀ ਸੈਰ ਕਰਾਉਣ ਲੱਗੀ ਹਾਂ, ਜਿਸ ਨੂੰ ਰਾਮਾਇਣ ਕਾਲ ਕਿਹਾ ਜਾਂਦਾ ਹੈ। ਸਤਯੁਗ ਅੰਦਰਲਾ ਧਰਮ ਦਾ ਪ੍ਰਭਾਵ ਜਿਹੜਾ ਪਹਿਲਾਂ 100% ਸੀ, ਪੂਰੇ ਦਾ ਪੂਰਾ 100% ਸੱਚ, ਉਹ ਘਟ ਕੇ 75% ਰਹਿ ਗਿਆ। ਬਚਪਨ 'ਚ ਕਿਤਾਬਾਂ 'ਚ ਪੜ੍ਹਿਆ ਦਹਿਸਰ ਦਹਿਸਰ ਦੁਸਹਿਰੇ ਦਾ ਮੇਲਾ, ਹੈ ਨਾ? ਦਹਿਸਰ ਦਹ 10, ਸਿਰ ਸਿਰ ਬ੍ਰੇਨ। ਗੱਲ ਸੁਣੋ, ਭਲਾ ਕਿਸੇ ਦੇ 10 ਸਿਰ ਹੋ ਸਕਦੇ? ਭਾਵਾਂ ਰਾਵਣ ਰਾਖਸ਼ ਜਾਤੀ ਦਾ ਸੀ। ਮੈਂ ਦੱਸਣ ਲੱਗੀ ਹਾਂ ਹੁਣ ਕਿ ਤੁਹਾਨੂੰ ਪਤਾ ਰਾਵਣ ਦਾ ਸਿਰ ਅਸਲ 'ਚ ਕੇਵਲ ਤੇ ਕੇਵਲ ਇੱਕ ਹੀ ਸੀ। ਮੈਥਮੈਟਿਕਸ ਸਮਝਾਉਣ ਲੱਗੀ ਰਾਵਣ ਦੇ ਹੰਕਾਰ ਦਾ। ਇੱਕ ਦਿਮਾਗ, 9 ਗ੍ਰਹਿ ਮਿਲ ਕੇ ਬਣ ਗਏ 10 ਸਿਰ। ਨਹੀਂ ਨਾ, ਇਹ ਪ੍ਰਤੀਕਾਤਮਕ ਚੀਜ਼ਾਂ ਨੇ। ਨਹੀਂ ਪਤਾ ਜਦੋਂ 9 ਗ੍ਰਹਿਆਂ ਦੇ ਉਲਟ ਅਸਰ ਰਾਵਣ ਦੇ ਇੱਕ ਸਿਰ ਉੱਤੇ ਚੜ੍ਹ ਗਏ ਤਾਂ ਉਹਦਾ 10ਵਾਂ ਹੰਕਾਰ ਜਗ ਪਿਆ ਤੇ ਵਿਨਾਸ਼ ਨਿਸ਼ਚਿਤ ਹੋ ਗਿਆ। ਗ੍ਰੰਥਾਂ 'ਚ ਲਿਖਿਆ ਆ ਕਿ ਜਿਸ ਮਨੁੱਖ ਦੀ ਬੁੱਧੀ ਨੇਕੀ ਤੋਂ ਖਾਲੀ ਹੋ ਜਾਏ, ਉਹਦਾ ਵਿਨਾਸ਼ ਤੈਅ ਆ। ਇਹ ਗੁੱਝਾ ਰਾਜ ਅੱਜ ਮੈਂ ਤੁਹਾਡੇ ਨਾਲ ਇਸ ਵੀਡੀਓ 'ਚ ਖੋਲ੍ਹਣ ਜਾ ਰਹੀ ਹਾਂ। ਬਿਲਕੁਲ ਨਵੇਂ ਐਂਗਲ ਤੋਂ ਬਣਾਈ ਹੋਈ ਵੀਡੀਓ ਆ। ਸਮਾਂ ਨੋਟ ਕਰ ਲਓ, ਵਿੱਚ ਕੀ ਹੈ ਉਹ ਦੇਖਣਾ ਹੈ। ਸੂਰਜ ਦੀ ਗੱਲ ਕਰਾਂ, 9 ਗ੍ਰਹਿਆਂ ਨੇ ਕਿੱਦਾਂ ਰਾਵਣ ਦਾ ਦਿਮਾਗ ਘੁਮਾਤਾ। ਸੂਰਜ ਗ੍ਰਹਿ ਹੰਕਾਰ ਲੈ ਕੇ ਆਇਆ। ਅਸਲ 'ਚ ਸੂਰਜ ਆਤਮਾ, ਰਾਜਯੋਗ ਤੇ ਅਧਿਕਾਰ ਦਾ ਪ੍ਰਤੀਕ ਹੈ। ਸੂਰਜ ਦੇ ਪ੍ਰਭਾਵ ਨਾਲ ਰਾਵਣ ਦੇ ਅੰਦਰ ਅਤੀ ਹੰਕਾਰ ਭਰ ਗਿਆ। ਉਹਦੇ ਮਨ 'ਚ ਇਹ ਭਾਵਨਾ ਜਨਮ ਲੈ ਗਈ ਕਿ ਮੈਂ ਹੀ ਪਰਮਾਤਮਾ ਆ, ਮੇਰੇ ਤੋਂ ਵੱਡਾ ਤਾਂ ਕੋਈ ਨਹੀਂ। ਨਤੀਜਾ ਕੀ ਨਿਕਲਿਆ ਕਿ ਗਿਆਨ ਦੇ ਬਾਵਜੂਦ ਰਾਵਣ ਨੇ ਰਾਮ ਨੂੰ ਕੇਵਲ ਤੇ ਕੇਵਲ ਇੱਕ ਸਧਾਰਨ ਮਨੁੱਖ ਸਮਝ ਕੇ ਹਲਕੇ ਵਿੱਚ ਲੈ ਲਿਆ, ਜੋ ਉਸ ਦੀ ਸਭ ਤੋਂ ਵੱਡੀ ਗਲਤੀ ਸਾਬਤ ਹੋਈ। ਸੋ ਸੂਰਜ ਗ੍ਰਹਿ ਨੇ ਰਾਵਣ ਨੂੰ ਦਿੱਤਾ ਸੀ ਹੰਕਾਰ। ਦੇਖੋ, ਮੈਂ ਨੰਬਰ 2 ਤੇ ਪਹੁੰਚ ਗਈ ਹਾਂ। ਗੱਲ ਚੰਦਰਮਾ ਗ੍ਰਹਿ ਦੀ, ਜਿਹੜਾ ਮਨ ਦੀ ਅਸਥਿਰਤਾ ਦਾ ਪ੍ਰਤੀਕ ਹੈ। ਚੰਦਰਮਾ ਮਨ, ਭਾਵਨਾ ਅਤੇ ਸੰਵੇਦਨਾ ਦਾ ਪ੍ਰਤੀਕ ਹੈ। ਚੰਦਰਮਾ ਦੇ ਉਲਟੇ ਅਸਰ ਦੇ ਕਾਰਨ ਰਾਵਣ ਦਾ ਮਨ ਅਸਥਿਰ ਰਿਹਾ। ਕਦੇ ਵਿਦਵਾਨ ਤੇ ਗਿਆਨੀ ਬਣਦਾ, ਕਦੇ ਹਠੀ ਤੇ ਹੰਕਾਰੀ ਬਣ ਜਾਂਦਾ। ਨਤੀਜਾ ਕੀ ਨਿਕਲਿਆ? ਮਨ ਦੀ ਅਸਥਿਰਤਾ ਨੇ ਉਸ ਨੂੰ ਗਲਤ ਫੈਸਲੇ ਕਰਨ ਤੇ ਮਜਬੂਰ ਕਰਤਾ, ਜਿਸ ਕਾਰਨ ਉਸਨੇ ਸੀਤਾ ਹਰਨ ਕਰ ਲਿਆ ਤੇ ਆਪਣਾ ਵਿਨਾਸ਼ ਤੈਅ ਕਰ ਲਿਆ।
ਮੰਗਲ ਗ੍ਰਹਿ ਦੀ ਗੱਲ ਕਰਾਂ, ਜਿਹੜਾ ਕ੍ਰੋਧ ਤੇ ਯੁੱਧ ਪ੍ਰੀਤ ਦਾ ਪ੍ਰਤੀਕ ਹੈ। ਮੰਗਲ ਸ਼ਕਤੀ, ਯੁੱਧ ਤੇ ਬਹਾਦਰੀ ਦਾ ਕਾਰਕ ਹੈ। ਮੰਗਲ ਨੇ ਰਾਵਣ ਤੇ ਕਿੱਦਾਂ ਦਾ ਅਸਰ ਪਾਇਆ? ਮੰਗਲ ਨੇ ਰਾਵਣ ਦੇ ਅੰਦਰ ਬੇਹੱਦ ਕ੍ਰੋਧ ਤੇ ਹਮੇਸ਼ਾ ਯੁੱਧ ਕਰਨ ਦੀ ਲਗਨ ਭਰੀ ਰੱਖੀ। ਨਤੀਜਾ ਕੀ ਨਿਕਲਿਆ? ਰਾਵਣ ਨੇ ਹਰ ਸਮੱਸਿਆ ਦਾ ਹੱਲ ਯੁੱਧ ਵਿੱਚ ਹੀ ਦੇਖਿਆ ਤੇ ਧੀਰਜ ਦੀ ਘਾਟ ਨੇ ਉਹਨੂੰ ਤਬਾਹੀ ਦੇ ਰਸਤੇ ਤੇ ਖੜਾ ਕਰਤਾ। ਅਗਲਾ ਗ੍ਰਹਿ ਬੁੱਧ ਸੀ। ਬੁੱਧੀ ਦਾ ਜਦੋਂ ਦੁਰਉਪਯੋਗ ਕਰੋਗੇ ਤਾਂ ਬਚ ਪਾਓਗੇ? ਕਦੀ ਵੀ ਨਹੀਂ। ਬੁੱਧੀ ਕਿਉਂਕਿ ਤਰਕ ਅਤੇ ਗਿਆਨ ਦਾ ਪ੍ਰਤੀਕ ਹੈ। ਬੁੱਧ ਗ੍ਰਹਿ ਮੇਨ ਇਹਨਾਂ ਨੂੰ ਸੰਚਾਲਨ ਕਰਦਾ। ਰਾਵਣ ਤੇ ਕੀ ਪ੍ਰਭਾਵ ਪਿਆ ਬੁੱਧ ਦਾ? ਬੁੱਧ ਨੇ ਉਹਨੂੰ ਮਹਾਨ ਪੰਡਤ, ਮਹਾਨ ਵਿਦਵਾਨ ਬਣਾਇਆ, ਪਰ ਗ੍ਰਹਿ ਦੋਸ਼ ਕਾਰਨ ਉਸ ਦੀ ਬੁੱਧੀ ਹੰਕਾਰ ਤੇ ਕਾਮਨਾ ਦੀ ਗੁਲਾਮ ਬਣ ਗਈ। ਨਤੀਜਤਨ ਕੀ ਰਿਜ਼ਲਟ ਨਿਕਲਿਆ? ਰਾਵਣ ਨੇ ਆਪਣੇ ਗਿਆਨ ਨੂੰ ਧਰਮ ਦੀ ਬਜਾਏ ਅਧਰਮ ਲਈ ਵਰਤਿਆ, ਜਿਸ ਕਾਰਨ ਉਸ ਦੀ ਤਾਕਤ ਉਹਦੇ ਹੀ ਖਿਲਾਫ ਹੋ ਗਈ। ਪੰਜਵਾਂ ਗ੍ਰਹਿ ਹੈ ਗੁਰੂ ਬ੍ਰਹਿਸਪਤੀ। ਗਿਆਨ ਦਾ ਗਰੂਰ ਕਰ ਲਓਗੇ, ਹੰਕਾਰਿਆ ਸੋ ਮਾਰਿਆ। ਗੁਰੂ ਕਾਹਦਾ ਪ੍ਰਤੀਕ ਹੈ? ਧਰਮ ਦਾ, ਗਿਆਨ ਦਾ, ਆਦਰਸ਼ਾਂ ਦਾ ਕਾਰਕ ਹੈ। ਪਰ ਇਸ ਗੁਰੂ ਨੇ ਰਾਵਣ ਤੇ ਕੀ ਪ੍ਰਭਾਵ ਪਾਇਆ ਉਸਨੇ ਹੰਕਾਰ ਕਰਕੇ? ਗੁਰੂ ਦੀ ਕਿਰਪਾ ਨਾਲ ਉਹ ਮਹਾਨ ਵਿਦਵਾਨ ਬਣ ਗਿਆ, ਪਰ ਗੁਰੂ ਦੇ ਵਕਰੀ ਅਸਰ ਦੇ ਨਾਲ, ਜਦੋਂ ਗ੍ਰਹਿ ਵਕਰੀ ਹੁੰਦੇ ਨਾ, ਵਕਰ ਦ੍ਰਿਸ਼ਟੀ ਲੈ ਵੀ ਮਿੱਟੀ 'ਚ ਮਿਲਾ ਕੇ ਰੱਖ ਦਿੰਦੇ। ਉਸ ਗਿਆਨ ਵਿੱਚ ਗਰੂਰ ਆ ਗਿਆ। ਨਤੀਜਾ, ਉਹਨੇ ਗਿਆਨ ਨੂੰ ਲੋਕਾਂ ਦੀ ਭਲਾਈ ਲਈ ਨਹੀਂ ਵਰਤਿਆ, ਬਲਕਿ ਆਪਣੇ ਹੰਕਾਰ ਨੂੰ ਸਾਬਤ ਕਰਨ ਲਈ ਵਰਤਿਆ। ਛੇਵਾਂ ਗ੍ਰਹਿ ਸੀ ਸ਼ੁੱਕਰ, ਭੋਗ ਤੇ ਵਿਲਾਸ ਦਾ, ਵਾਸਨਾ ਦਾ। ਸ਼ੁੱਕਰ ਕੀ ਦਿੰਦਾ ਤੁਹਾਨੂੰ? ਜੀਵਨ ਦੇ ਸੁੱਖ, ਗ੍ਰਹਿ ਸੁੱਖ, ਭੋਗ, ਕਲਾ ਤੇ ਰਸਿਕਤਾ ਦਾ ਪ੍ਰਤੀਕ ਹੈ। ਰਾਵਣ ਤੇ ਇਸ ਸ਼ੁੱਕਰ ਦਾ ਕੀ ਪ੍ਰਭਾਵ ਸੀ? ਸ਼ੁੱਕਰ ਨੇ ਉਹਦੇ ਅੰਦਰ ਭੋਗ ਵਾਸਨਾ ਦੀ ਅੱਗ ਐਸੀਆਂ ਲਪਟਾਂ ਬਾਲੀਆਂ, ਨਤੀਜਾ ਇਹ ਹੋ ਗਿਆ ਕਿ ਤਪੱਸਿਆ ਦੇ ਨਾਲ ਜਿੰਨੀ ਵੀ ਉਹਨੇ ਤਾਕਤ ਹਾਸਲ ਕੀਤੀ ਸੀ, ਉਹ ਭੋਗਾਂ ਦੇ ਵਿੱਚ ਨਾਸ ਹੋ ਗਈ। ਸੀਤਾ ਹਰਨ ਇਸੇ ਹੀ ਵਾਸਨਾ ਦੇ ਅਸਰ ਦਾ ਨਤੀਜਾ ਸੀ। ਸੱਤਵਾਂ ਗ੍ਰਹਿ ਸੀ ਸ਼ਨੀ, ਜਿਹੜਾ ਕਠੋਰਤਾ ਤੇ ਕਰੂਰਤਾ ਦਾ ਪ੍ਰਤੀਕ ਹੈ। ਸ਼ਨੀ ਨਿਆਂ, ਕਠੋਰਤਾ ਤੇ ਕਸ਼ਟ ਦਾ ਕਾਰਕ ਹੈ। ਰਾਵਣ ਉੱਤੇ ਇਸ ਸ਼ਨੀ ਨੇ ਕੀ ਪ੍ਰਭਾਵ ਪਾਇਆ? ਸ਼ਨੀ ਨੇ ਉਸਦੇ ਸੁਭਾਅ 'ਚ ਕਰੂਰਤਾ ਲਿਆਤੀ, ਹਠ ਲਿਆਤਾ, ਬੜਾ ਜ਼ਿੱਦੀ ਸੀ, ਆਪਣੀ ਪੁਗਾਉਣ ਵਾਲਾ। ਨਤੀਜਾ ਕੀ ਨਿਕਲਿਆ? ਉਹ ਆਪਣੇ ਪਰਜਾ ਦੇ ਸੁੱਖ ਦੁੱਖ ਤੋਂ ਬੇਪਰਵਾਹ ਹੋ ਗਿਆ ਤੇ ਅੰਤ 'ਚ ਸ਼ਨੀ ਦੇ ਅਸਰਾਂ ਨੇ ਉਸ ਨੂੰ ਵਿਨਾਸ਼ ਵੱਲ ਧੱਕ ਦਿੱਤਾ। ਇਹ ਸੀ ਸ਼ਨੀ ਦਾ ਉਸ ਤੇ ਅਸਰ। ਅਗਲਾ ਗ੍ਰਹਿ ਆ ਗਿਆ ਰਾਹੂ, ਮੋਹ ਤੇ ਮਾਇਆ ਦਾ ਪ੍ਰਤੀਕ ਹੈ।
ਭਰਮ ਦਾ ਕਾਰਕ ਹੈ। ਰਾਵਣ ਉੱਤੇ ਕਿਸ ਤਰ੍ਹਾਂ ਅਸਰਅੰਦਾਜ਼ ਹੋਇਆ? ਰਾਹੂ ਨੇ ਉਸ ਨੂੰ ਮੋਹ ਤੇ ਹੰਕਾਰ ਦੇ ਵਿੱਚ ਫਸਾਤਾ, ਐਸਾ ਫਸਾਇਆ, ਨਤੀਜਾ ਕੀ ਨਿਕਲਿਆ? ਉਹਨੂੰ ਸੀਤਾ ਹਰਨ ਕਰਨਾ ਸਹੀ ਲੱਗਾ ਕਿ ਮੈਂ ਜੋ ਇਹ ਕਰਮ ਕਰ ਰਿਹਾ ਇਹ ਬਿਲਕੁਲ ਸਹੀ ਤੇ ਜਾਇਜ਼ ਹੈ, ਪਰ ਇਹ ਮੋਹ ਉਸ ਦੀ ਸਭ ਤੋਂ ਵੱਡੀ ਗਲਤੀ ਤੇ ਵਿਨਾਸ਼ ਦਾ ਕਾਰਨ ਬਣ ਗਿਆ। ਨੌਵਾਂ ਗ੍ਰਹਿ ਸੀ ਕੇਤੂ, ਸੰਦੇਹ ਤੇ ਅਸਥਿਰਤਾ ਦਾ ਪ੍ਰਤੀਕ, ਆਤਮਿਕਤਾ ਤੇ ਸੰਦੇਹ ਦਾ ਕਾਰਕ ਹੈ ਕੇਤੂ ਗ੍ਰਹਿ। ਰਾਵਣ ਤੇ ਕੀ ਪ੍ਰਭਾਵ ਪਾਇਆ? ਕੇਤੂ ਨੇ ਉਹਦੇ ਮਨ 'ਚ ਸੰਦੇਹ ਤੇ ਅਸਥਿਰਤਾ ਵਧਾਤੀ। ਨਤੀਜਾ ਕੀ ਨਿਕਲਿਆ? ਉਹ ਆਪਣੀ ਤਾਕਤ ਦੇ ਬਾਵਜੂਦ ਅੰਦਰੋਂ ਅਸਥਿਰ ਹੋ ਗਿਆ, ਜਿਸ ਕਰਕੇ ਉਸਨੇ ਸਹੀ ਸਮੇਂ ਤੇ ਸਹੀ ਫੈਸਲਾ ਨਹੀਂ ਲਿਆ। ਸੋ ਉਹਦਾ ਹੁਣ ਮੈਨੂੰ 10ਵਾਂ ਸਿਰ ਕੀ ਸੀ? ਇਹ ਜਿਹੜਾ ਸਾਡੇ ਸਿਰਾਂ ਤੇ ਸਿਰ ਹੈ, ਭੌਤਿਕ ਸਿਰ ਜੋ ਨਜ਼ਰ ਆ ਰਿਹਾ, ਇਹ 9 ਗ੍ਰਹਿਾਂ ਨੇ ਉਹਦੇ ਇਸ ਇੱਕ ਸਿਰ 'ਚ ਵੜ ਕੇ ਉਹਦੇ ਹੰਕਾਰ ਨੂੰ ਕਿਸ ਲੈਵਲ ਤੱਕ, ਪੀਕ ਤੇ, ਸਿਖਰ ਤੇ ਪਹੁੰਚਾਤਾ। ਅਸਲ ਵਿੱਚ ਨਾ ਰਾਵਣ ਦਾ ਸਿਰ ਤਾਂ ਕੇਵਲ ਇੱਕ ਹੀ ਸੀ, ਜੋ ਭੌਤਿਕ ਦਿਮਾਗ ਹੈ ਤੁਹਾਡਾ, ਮੇਰਾ ਜਾਂ ਬਾਕੀ ਲੋਕਾਂ ਦਾ। 9 ਗ੍ਰਹਿਾਂ ਦੇ ਉਲਟ ਅਸਰਾਂ ਨੇ ਉਸ ਇੱਕ ਦਿਮਾਗ ਨੂੰ ਪੂਰੀ ਤਰ੍ਹਾਂ ਘੇਰਾ ਪਾ ਲਿਆ। ਜਦੋਂ ਇਹ ਸਾਰੇ ਦੋਸ਼ ਗ੍ਰਹਿਾਂ ਦੇ ਇਕੱਠੇ ਹੋ ਗਏ, ਉਹਦਾ 10ਵਾਂ ਦਿਮਾਗ ਹੰਕਾਰ ਦਾ ਕੇਂਦਰ ਬਣ ਕੇ ਜਗ ਪਿਆ ਤੇ ਵਿਵੇਕ ਢਹਿ ਢੇਰੀ ਹੋ ਗਿਆ। ਸੋ ਹੰਕਾਰ ਹਾਵੀ ਹੋ ਗਿਆ। ਅਸੀਂ ਉਹਦੇ 10 ਸਿਰ ਕਹਿ ਦਿੰਦੇ ਹਾਂ। 9 ਗ੍ਰਹਿ ਇੱਕ ਸਿਰ ਦੇ ਉੱਤੇ ਕਿਸ ਤਰ੍ਹਾਂ ਭਾਰੀ ਹੋਏ, 10 ਸਿਰ ਬਣ ਗਏ। ਪ੍ਰਤੀਕਾਤਮਕ ਤੌਰ ਤੇ ਕਿੰਨਾ ਦਵੰਦ ਯੁੱਧ ਉਸਦੇ ਬ੍ਰੇਨ 'ਚ ਚੱਲ ਰਿਹਾ, 9 ਗ੍ਰਹਿਾਂ ਦੀ ਕਸ਼ਮਕਸ਼ ਤੇ 10ਵਾਂ ਉਸਦੇ ਆਪਣੇ ਦਿਮਾਗ ਦਾ ਹੰਕਾਰ। ਸੋ ਹੰਕਾਰ ਉਹ ਅੱਗ ਹੈ ਸਾਥੀਓ ਜੋ ਗਿਆਨ ਨੂੰ ਭਸਮ ਕਰ ਦਿੰਦੀ ਹੈ। ਜਿੱਥੇ ਵੀ ਹੰਕਾਰ ਵਸਣਾ ਉੱਥੇ ਵਿਵੇਕ ਮਰ ਜਾਣਾ। ਨਤੀਜਾ ਕੀ ਨਿਕਲਿਆ ਕਿ ਰਾਵਣ ਸਭ ਕੁਝ ਜਾਣਦਾ ਹੋ ਕੇ ਵੀ ਸਹੀ ਰਾਹ ਤੇ ਨਹੀਂ ਚੁਣ ਸਕਿਆ, ਨਾ ਹੀ ਉਹ ਸਹੀ ਰਾਹ ਤੇ ਚੱਲਿਆ। ਉਹਦਾ 10ਵਾਂ ਸਿਰ ਹੰਕਾਰ ਦਾ ਦਿਮਾਗ, ਸਿੰਗਲ ਬ੍ਰੇਨ, ਜਿਸ ਨੇ ਗਿਆਨ, ਤਪੱਸਿਆ, ਸ਼ਕਤੀ ਪਲਾਂ 'ਚ ਸਭ ਕੁਝ ਸੜ ਕੇ ਸੁਆਹ ਕਰਤਾ। ਸੋ ਦੁਸਹਿਰੇ ਦੇ ਮੌਕੇ ਤੇ ਸਾਨੂੰ ਸਿੱਖਿਆ ਕੀ ਮਿਲਦੀ ਹੈ ਕਿ ਜੇ 9 ਗ੍ਰਹਿਾਂ ਦੇ ਦੋਸ਼ ਜੋ ਮੈਂ 1 ਬਾਈ 1 ਗਿਣਾਏ, ਜੇ 9 ਗ੍ਰਹਿਾਂ ਦੇ ਦੋਸ਼ ਮਨੁੱਖ ਦੇ ਇਕੱਲੇ ਸਿਰ ਨੂੰ ਹੰਕਾਰ 'ਚ ਬਦਲ ਦੇਣਗੇ, ਤਾਂ ਉਹ ਮਨੁੱਖ ਰਾਵਣ ਵਾਂਗ ਆਪਣੇ ਪੈਰੀਂ ਆਪ ਕੁਹਾੜੀ ਮਾਰੇਗਾ, ਆਪਣਾ ਹੀ ਤਬਾਹੀ ਆਪ ਕਰੇਗਾ। ਇੱਕ ਵੱਖਰੇ ਐਂਗਲ ਤੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਜ਼ਰੀਆ ਹੋਣਾ ਚਾਹੀਦਾ ਤੁਹਾਡਾ। ਮੈਂ ਉਸ ਦੇ ਹੰਕਾਰ ਦਾ ਮੈਥ ਅਲਜਬਰਾ ਖੋਲ੍ਹ ਕੇ ਰੱਖ ਦਿੱਤਾ ਕਿ ਕਿਵੇਂ ਰਾਵਣ ਦਾ ਇੱਕ ਦਿਮਾਗ, ਉਸ ਵਿੱਚ ਵੜੇ ਹੋਏ ਆਕਾਸ਼ੀ ਗ੍ਰਹਿ 9 ਉਹਦੇ ਸਿਰ ਨੂੰ ਘੁਮਾ ਕੇ, ਦਿਮਾਗ ਨੂੰ ਹੰਕਾਰ ਦੇ ਫਤੂਰ ਨਾਲ ਭਰ ਕੇ ਘੁਮਾ ਕੇ ਰੱਖ ਦਿੱਤਾ। ਜਦੋਂ ਉਹਦੀਆਂ ਅੱਖਾਂ ਅੱਗੇ ਬੇਅਕਲੀ ਦਾ ਪਰਦਾ ਪੈ ਗਿਆ ਤੇ ਜਿੰਨੇ ਵੀ ਉਸਨੇ ਫੈਸਲੇ ਲਏ ਉਸ ਦੇ ਵਿੱਚ ਉਸਨੇ ਆਪਣੀਆਂ ਪੁਸ਼ਤਾਂ ਤੱਕ ਤਬਾਹੀ ਦੇ ਮੰਜ਼ਰ ਚ ਲਪੇਟੇ ਚ ਲੈ ਲਈਆਂ। ਸਭ ਕੁਝ ਸੜ ਕੇ ਸੁਆਹ ਹੋਇਆ। ਜੇ ਤੁਸੀਂ ਮੇਰੇ ਨਾਲ ਖਾਸ ਤੌਰ ਤੇ ਜੁੜਨਾ ਚਾਹੁੰਦੇ ਹੋ ਤਾਂ Dr 13 Kaur ਦੇ ਚੈਨਲ ਨੂੰ ਹਾਈਪ ਦਾ ਬਟਨ ਦਬਾ ਦਿਓ, ਪ੍ਰੈਸ ਕਰ ਦਿਓ, ਲੱਭ ਲਓ, ਨੇੜੇ ਹੀ ਹੈ, ਸਾਹਮਣੇ ਹੀ ਹੈ, ਮੈਨੂੰ ਨਜ਼ਰ ਆ ਰਿਹਾ, ਤੁਹਾਨੂੰ ਕਿਉਂ ਨਹੀਂ ਆਉਂਦਾ? ਸੋ ਹਾਈਪ ਤੇ ਕਲਿੱਕ ਕਰਕੇ ਮੇਰੇ ਚੈਨਲ ਨੂੰ ਸਪੋਰਟ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਮੈਂ ਵੱਖਰੇ ਐਂਗਲ ਤੇ ਹੋਮਵਰਕ ਕੀਤਾ, ਚੈਨਲ ਸਬਸਕ੍ਰਾਈਬ ਕਰ ਦਿਓ। ਰੱਖੋ ਆਪਣਾ ਖਿਆਲ, ਟਿਲ then bye bye. ਮੈਂ ਬਾਅਦ ਚ ਕਹੂੰਗੀ, ਗੱਲ ਸੁਣੋ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਦੁਸਹਿਰਾ ਨੇੜੇ ਆਉਣ ਵਾਲਾ, ਲੋਕ 10 ਸਿਰ 10 ਸਿਰ ਕਰਦੇ ਰਹਿੰਦੇ ਆ, 10 ਸਿਰਾਂ ਦਾ ਮੈਥ ਮੈਂ ਸਮਝਾਇਆ। ਸੋ ਲਿਆਵਾਂਗੇ ਅਗਲੀ video, till then bye bye.